ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਟੈਸਟ 86 ਦੇ 33 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ ਕੀ ਕਹਿੰਦਾ? 9 ਮਾਈਨਸ 6 ਤਕਸੀਮ 3 ਗੁਣਾ 2 ਜਮਾ 1। ਬਸ ਬੇਟਾ, ਬੋਡਮਾਸ ਰੂਲ ਹੀ ਅਪਲਾਈ ਕਰਨਾ ਇੱਥੇ। ਸਿੰਪਲ ਜਿਹਾ ਫੰਡਾ ਹੈਗਾ, BODMAS, ਠੀਕ ਹੈ। ਸਭ ਤੋਂ ਪਹਿਲਾਂ ਬਰੈਕਟ, ਫਿਰ ਦਾ ਆਫ, ਫਿਰ ਡਿਵੀਜ਼ਨ, ਫਿਰ ਮਲਟੀਪਲੀਕੇਸ਼ਨ, ਫਿਰ ਐਡ ਤੇ ਫਿਰ ਸਬਟਰੈਕਟ, ਘਟਾਓ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਬੇਟਾ ਇੱਥੇ ਸਾਡੇ ਕੋਲੇ ਭਾਗ ਆਉਂਦੀ ਹੈ ਪਹਿਲ ਦੇ ਆਧਾਰ ਤੇ, ਠੀਕ ਹੈ। ਤਾਂ 9 ਮਾਈਨਸ 6 ਤਕਸੀਮ 3, 2 ਆ ਗਿਆ। 9, ਆ ਮੈਂ ਇੱਕ ਸਟੈਪ ਘਟਾ ਲਿਆ ਬੇਟਾ ਇੱਥੇ। 6 ਤਕਸੀਮ 3, 3 ਦੂਣੀ 6, 9 ਮਾਈਨਸ 2 ਗੁਣਾ 2 ਜਮਾ 1। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਗੁਣਾ, ਤਾਂ ਇਹ 2 ਦੂਣੀ 4 ਆ ਗਿਆ। 9 ਮਾਈਨਸ 4 ਜਮਾ 1, 9 ਮਾਈਨਸ 9 ਵੀ ਜਮਾ ਦੇ ਤੇ 1 ਵੀ ਜਮਾ ਦੇ, 10 ਹੋ ਗਏ। 10 ਮਾਈਨਸ 4 ਬਰਾਬਰ 6 ਉੱਤਰ ਆ ਗਿਆ। ਤਾਂ ਬੇਟਾ C1 ਆ ਜਿਹੜਾ 6 ਆਨਸਰ ਦਿੰਦਾ ਪਿਆ, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੂੰ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਨੰਬਰ 34 ਦੇ ਉੱਤੇ। ਸਵਾਲ ਨੰਬਰ 34 ਨੂੰ ਧਿਆਨ ਨਾਲ ਦੇਖੋ ਬੇਟਾ। ਉਸੇ ਤਰ੍ਹਾਂ ਹੀ ਬੇਟਾ ਰੂਲ ਦੇ ਅਕੋਰਡਿੰਗਲੀ, ਬੋਡਮਾਸ ਰੂਲ ਦੇ ਅਕੋਰਡਿੰਗਲੀ ਆ 4 ਮਾਈਨਸ 3 ਨੂੰ ਪਹਿਲਾਂ ਹੱਲ ਕਰਾਂਗੇ। ਇਹ ਬਣ ਗਿਆ 7 ਮਾਈਨਸ 5 ਮਾਈਨਸ ਕੁੰਡਲ ਬਰੈਕਟ ਸ਼ੁਰੂ 6 ਮਾਈਨਸ ਗੋਲ ਬਰੈਕਟ ਸ਼ੁਰੂ 5 ਮਾਈਨਸ ਆ 4 ਮਾਈਨਸ 3, 1 ਰਹਿ ਗਿਆ ਬੇਟਾ, ਠੀਕ ਹੈ। ਪਹਿਲਾਂ ਆਹ ਬਰੈਕਟ ਹੱਲ ਕਰ ਲਈ ਆਪਾਂ। 4 ਮਾਈਨਸ 3 ਕਿੰਨੇ ਆ ਗਏ? 1। ਆ ਗੋਲ ਬਰੈਕਟ ਬੰਦ, ਕੁੰਡਲ ਬਰੈਕਟ ਬੰਦ ਤੇ ਵੱਡੀ ਬਰੈਕਟ ਬੰਦ। ਇਦੂੰ ਅਗਲੇ ਸਟੈਪ ਦੇ ਵਿੱਚ ਬੇਟਾ ਆਪਾਂ ਗੋਲ ਬਰੈਕਟ ਖਤਮ ਕਰ ਦਾਂਗੇ। 7 ਮਾਈਨਸ ਵੱਡੀ ਬਰੈਕਟ ਸ਼ੁਰੂ 5 ਮਾਈਨਸ ਕੁੰਡਲ ਬਰੈਕਟ ਸ਼ੁਰੂ 6 ਮਾਈਨਸ 5 ਮਾਈਨਸ 1 4 ਆ ਗਿਆ ਬੇਟਾ। ਆ ਗੋਲ ਬਰੈਕਟ ਖਤਮ ਹੋ ਗਈ, ਕੁੰਡਲ ਬਰੈਕਟ ਬੰਦ, ਵੱਡੀ ਬਰੈਕਟ ਬੰਦ, ਠੀਕ ਹੈ। ਹੁਣ ਆਪਾਂ ਕੁੰਡਲ ਵਾਲੀ ਬਰੈਕਟ ਖਤਮ ਕਰ ਦਾਂਗੇ। ਇਹ ਬਣ ਗਿਆ 7 ਮਾਈਨਸ 5 ਮਾਈਨਸ 6 ਮਾਈਨਸ 4, 2 ਆ ਗਿਆ ਬੇਟਾ। ਕੁੰਡਲਦਾਰ ਬਰੈਕਟ ਵੀ ਖਤਮ ਹੋ ਗਈ, ਤਾਂ ਵੱਡੀ ਬਰੈਕਟ ਬੰਦ। ਹੁਣ ਆਪਾਂ ਵੱਡੀ ਬਰੈਕਟ ਖਤਮ ਕਰ ਲਾਂਗੇ। 5 ਮਾਈਨਸ 2 3, 7 ਮਾਈਨਸ 3 ਇਹ ਬਰਾਬਰ 4 ਆ ਜਾਊਗਾ, ਠੀਕ ਹੈ ਬੇਟਾ। ਤਾਂ ਆਪਾਂ ਦੇਖਦੇ ਹਾਂ ਆਲਟਰਨੇਟਿਵ ਆਨਸਰ ਦੇ ਵਿੱਚ ਬੇਟਾ, ਆਲਟਰਨੇਟਿਵ ਆਨਸਰ ਦੇ ਵਿੱਚ ਆ 4 A1 ਆ ਜਿਹੜਾ ਸਾਨੂੰ 4 ਆਨਸਰ ਦਿੰਦਾ ਪਿਆ, ਇਸ ਕਰਕੇ A ਨੂੰ ਅਸੀਂ as a right answer tick ਕਰ ਦਵਾਂ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 34 ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।